26 ਤਰੀਕ ਤੱਕ ਸਾਰੇ ਮਾਹੌਲ ਬੜਾ ਇੱਥੇ ਖੁਸ਼ਗਵਾਰ ਚੜ੍ਹਦੀ ਕਲਾ ਦਾ ਸੀਗਾ। ਜਿਹੜਾ ਕੋਈ ਮਾੜਾ ਮੋਟਾ 25 ਨੂੰ ਕੋਈ ਥੋੜ੍ਹਾ ਬਹੁਤ ਤਣਾਅ ਹੋਇਆ, ਉਹ ਵੀ ਜਦੋਂ ਲੋਕ ਮੁਕਰਬਾ ਚੌਂਕ ਵਾਲੇ ਤੋੜ ਕੇ ਬੈਰੀਕੇਡ ਗਏ ਦਿੱਲੀ ਦੀ ਰਿੰਗ ਰੋਡ 'ਤੇ, ਉਦੋਂ ਬਾਅਦ ਇੱਕ ਵਕਤ ਸਾਰਾ ਹੀ ਖੁਸ਼ਗਵਾਰ ਮਾਹੌਲ ਸੀਗਾ, ਚੜ੍ਹਦੀ ਕਲਾ ਸੀਗੀ। ਜਦੋਂ 26 ਤਰੀਕ ਦੀ ਸ਼ਾਮ ਨੂੰ ਇੰਡੀਆ ਦੇ ਟੀਵੀ ਦੇ ਰਾਹੀਂ ਉਹਨਾਂ ਨੇ ਇੱਕ ਮਨੋਵਿਗਿਆਨਕ ਹਮਲਾ ਸ਼ੁਰੂ ਕੀਤਾ, ਲਾਲ ਕਿਲੇ 'ਤੇ ਜਾਣ ਦਾ, ਉੱਥੇ ਨਿਸ਼ਾਨ ਸਾਹਿਬ ਝੁਲਾਉਣ ਦਾ ਜਾਂ ਉੱਥੇ ਤਿਰੰਗੇ ਦੀ ਬੇਅਦਬੀ ਦੀ ਗੱਲ ਲੈ ਕੇ ਆਉਣ ਦਾ, ਹੈ ਨਾ, ਇਹ ਤਿੰਨ ਨੁਕਤਿਆਂ ਦੇ ਰਾਹੀਂ ਜਦੋਂ ਇੱਕ ਮਨੋਵਿਗਿਆਨਕ ਹਮਲਾ ਕੀਤਾ ਤਾਂ ਉਸ ਮਨੋਵਿਗਿਆਨਕ ਹਮਲੇ ਦੇ ਜਿਹੜੇ ਸਿੱਟੇ ਸੀਗੇ ਉਹਦੇ ਨਾਲ ਬੜੇ ਗਹਿਰੇ ਅਸਰ ਇੱਥੇ ਜਿਹੜੇ ਮੌਜੂਦ ਲੀਡਰਸ਼ਿਪ ਸੀਗੀ ਉਹਦੇ ਉੱਤੇ ਵੀ ਅਤੇ ਉਹਨਾਂ ਕਰਕੇ ਆਮ ਲੋਕਾਂ 'ਤੇ ਵੀ ਦੇਖਣ ਨੂੰ ਮਿਲੇ। 27 ਨੂੰ ਮਾਹੌਲ ਹੋਰ ਸੀਗਾ ਇੱਥੇ। 27 ਨੂੰ ਉਸ ਮਾਨਸਿਕ ਹਮਲੇ ਕਰਕੇ ਮਾਹੌਲ ਇਹ ਬਣ ਗਿਆ ਸੀਗਾ ਕਿ ਲੋਕ ਜਦੋਂ ਬਹੁਤ ਜ਼ਿਆਦਾ ਘਬਰਾ ਗਏ ਸੀਗੇ ਆਪਣੇ, ਹੈ ਨਾ, ਲੀਡਰਸ਼ਿਪ ਬਿਲਕੁਲ ਪੈਰ ਛੱਡ ਗਈ ਸੀਗੀ, ਉਸ ਤਰੀਕੇ ਦੇ ਨਾਲ ਬਣਦਾ ਰੋਲ ਉਹ ਨਹੀਂ ਨਿਭਾ ਪਾ ਰਹੀ ਸੀਗੀ। ਇੱਥੇ ਉਸ ਦਿਨ ਇਹ ਸਾਡਾ ਟਾਸਕ ਸੀਗਾ ਵੀ ਅਸੀਂ ਲੋਕਾਂ ਨੂੰ ਮਾੜਾ ਮੋਟਾ ਹੌਸਲੇ 'ਚ ਕਰੀਏ, ਖੜ੍ਹੇ ਰੱਖੀਏ, ਹੈ ਨਾ। ਪਰ 28 ਤਰੀਕ ਤੱਕ, 27 ਤਰੀਕ ਨੂੰ ਜਦੋਂ ਆਪਣੇ ਬੰਦੇ ਵਾਪਸ ਮੁੜੇ ਆ ਤਾਂ ਉਦੋਂ ਕੁਛ ਖਬਰਾਂ ਲੱਗ ਗਈਆਂ ਸੀਗੀਆਂ ਆਉਣ ਕਿ RSS ਨਾਲ ਸੰਬੰਧਿਤ ਜਿਹੜਾ ਹਿੱਸਾ ਆ ਉਹ ਵਾਪਸ ਜਾਂਦੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ, ਕੁਛ ਹਰਿਆਣੇ 'ਚੋਂ ਦੋ ਲੰਗਰ ਉਠਾ ਦਿੱਤੇ ਆ। ਇੱਕ ਇਸ ਤਰ੍ਹਾਂ ਦੀ ਵੀ ਖਬਰ ਆਈ ਵੀ ਹਰਿਆਣੇ ਦੇ ਵਿੱਚ ਬੱਸ 'ਚੋਂ ਦੋ ਨੌਜਵਾਨ ਸਿੱਖ ਲਾਹ ਲਏ ਆ। ਅਤੇ ਇੱਥੇ ਵੀ ਇੱਕ ਆਪਣੇ ਨੇੜੇ ਹੀ ਗੁਰਦੁਆਰਾ ਸਾਹਿਬ ਹੈਗਾ, ਉੱਥੇ ਵੀ ਇੱਕ ਜ਼ਿੰਮੇਵਾਰ ਪੁਲਿਸ ਅਧਿਕਾਰੀ ਨੇ ਆ ਕੇ ਗੁਰਦੁਆਰਿਆਂ ਨੂੰ ਕਿਹਾ ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚ ਕੁਛ ਲੋਕਲ ਬੰਦਿਆਂ ਦਾ ਇਕੱਠ ਹੋਇਆ ਹੋਇਆ, ਹੈ ਨਾ, ਵੀ ਇਕੱਠ ਇੱਦਾਂ ਦੇ ਤਣਾਅਪੂਰਨ ਮਾਹੌਲ 'ਚ ਪਤਾ ਨਹੀਂ ਕਿੱਦਾਂ ਦਾ ਕਿੱਧਰ ਨੂੰ ਚੱਲ ਪਏ, ਤੁਸੀਂ ਆਪਣੀ ਸਿਕਿਉਰਿਟੀ ਮਜ਼ਬੂਤ ਕਰੋ। ਅਤੇ 28 ਨੂੰ ਇੱਥੇ ਵੀ ਟਿੱਕਰੀ ਵੀ ਉਸ ਤਰ੍ਹਾਂ ਦੇ ਲੋਕਾਂ ਨੇ ਆ ਕੇ ਖਿਲਾਫ ਨਾਅਰੇਬਾਜ਼ੀ ਕੀਤੀ, ਪੱਥਰਬਾਜ਼ੀ ਹੋਈ, ਪੈਟਰੋਲ ਬੰਬ ਸਿੱਟੇ ਗਏ, ਤੋ ਇਸ ਤਰ੍ਹਾਂ ਦੇ ਮਾਹੌਲ ਬਣ ਗਏ ਸੀਗੇ, ਹੈ ਨਾ। ਗਾਜੀਪੁਰ ਵੀ ਇਹੀ ਹੋਇਆ। ਗਾਜੀਪੁਰ ਵੀ ਉਹ ਜਦੋਂ ਮਹਿੰਦਰ ਸਿੰਘ ਟਿਕੈਤ ਰੋਏ ਆ, ਉਹ ਐਕਚੁਅਲੀ ਇਸ ਕਰਕੇ ਰੋਏ ਆ ਕਿ ਉਹਨਾਂ ਨੂੰ ਇਹ ਲੱਗਿਆ ਕਿ ਉਹ ਜਿਹੜੇ ਲੋਕ ਉਹਨਾਂ ਦੇ ਸੱਦੇ 'ਤੇ ਆਏ ਸੀਗੇ ਉਹ ਉਹਨਾਂ ਨੂੰ ਪ੍ਰੋਟੈਕਟ ਨਹੀਂ ਕਰ ਪਾ ਰਹੇ, ਕਿਉਂਕਿ ਜਿਸ ਵਕਤ ਉਹ ਸਾਰਾ ਉਹਨਾਂ ਨੇ ਤਾਂ ਸਰੈਂਡਰ ਕਰ ਦਿੱਤਾ ਸੀਗਾ ਨਾ, ਉਹਨਾਂ ਦੇ ਸਰੈਂਡਰ ਕਰਨ, ਉਹਨਾਂ ਨੂੰ ਜਦੋਂ ਅਰੈਸਟ ਕਰਨ ਆਏ ਆ ਉਦੋਂ ਹੀ ਉਹ ਦੱਸਿਆ ਜਾਂਦਾ ਕਿ BJP ਦੇ ਦੋ MLA plus ਇੱਕ ਉਹਨਾਂ ਦੇ ਸਮਰਥਕ ਆ ਗਏ ਜਿਹੜੇ ਕਿਸਾਨਾਂ ਨੂੰ ਜਲੀਲ ਕਰਨ ਲੱਗ ਗਏ ਸੀਗੇ। ਅਤੇ ਉਹਨੇ ਜਦੋਂ ਟਿਕੈਤ ਨੇ ਇਸ ਗੱਲ ਤੋਂ ਪੁਲਿਸ ਨੂੰ ਕਿਹਾ, DC ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਜਲੀਲ ਕਰਨ ਤੋਂ ਹਟਾਓ, ਤਾਂ ਸ਼ਾਇਦ ਉਹਨੇ ਨਾ ਕਰ ਦਿੱਤੀ। ਉਸ ਦੇ ਵਿੱਚ ਫਿਰ ਉਹ ਰੋਇਆ ਕਿ ਮੈਂ ਆਪਣੇ ਬੰਦਿਆਂ ਨੂੰ ਪ੍ਰੋਟੈਕਟ ਨਹੀਂ ਕਰ ਸਕਿਆ। ਤੋ ਇਸ ਤਰ੍ਹਾਂ ਦੇ ਮਾਹੌਲ ਇੱਥੇ ਮਾਹੌਲ ਬਣਿਆ। ਤੋ ਇਸ ਕਰਕੇ 28 ਨੂੰ ਜਦੋਂ ਸਾਡੇ ਲਈ ਇਹ ਸਮੱਸਿਆ ਬਣੀ ਹੋਈ ਸੀਗੀ ਭਈ ਬੀਜੇਪੀ, ਸੌਰੀ, ਆਰਐਸਐਸ ਜਾਂ ਜਿਹੜੇ ਵੀ ਬੰਦੇ ਹੈ, ਉਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਬਣਾਉਣਾ ਸ਼ੁਰੂ ਕਰ ਦਿੱਤਾ ਸੀਗਾ ਕਿ ਇਹ ਕਿਸਾਨ ਜਿਹੜੇ ਹੈਗੇ ਐਂਟੀ ਨੈਸ਼ਨਲ ਹੈ। ਲੋਕਾਂ ਦੇ ਵਿੱਚ ਉਹਨਾਂ ਦੇ ਮਨ ਪ੍ਰਤੀ ਨਫ਼ਰਤ ਭਰਨੀ ਸ਼ੁਰੂ ਕਰ ਦਿੱਤੀ ਸੀਗੀ, ਪਲੱਸ ਆਪਣੇ ਜਿਹੜੇ ਉਹਨਾਂ ਦੇ ਗੁੰਡੇ ਆ, ਉਹਨਾਂ ਨੂੰ ਇਹਨਾਂ ਤੇ ਅਟੈਕ ਕਰਨ ਲਈ ਤਿਆਰ ਕਰਨਾ ਸ਼ੁਰੂ ਕਰ ਲਿਆ ਸੀਗਾ।